ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਇਸ ਸਵੇਰ ਦਾ ਟਾਈਮ, ਸਵੇਰੇ ਉੱਠ ਕੇ ਆਪਾਂ
ਇੰਨੀ ਬਹੁਤ ਆ।
ਬਹੁਤ ਪਾਣੀ ਪੀ ਲਿਆ ਕਰ ਵੱਧ ਤੋਂ।
ਮਮਾ ਸੂਈ ਦੇਖੋ ਬੈਠੇ।
ਸਟੂ। ਹਾਈ, ਰੋਜੀ ਬਾਹਰ ਨਿਕਲ ਗਈ ਆ, ਕੁੱਤਾ ਫਿਰਦਾ ਹਲਕਿਆ।
ਟੂਈ।
ਲਓ ਜੀ, ਬੱਚੇ ਗਏ ਸਕੂਲ ਤੇ ਆਪਾਂ ਲੱਗੇ ਸੀ ਮਧਾਣੀ ਪਾਉਣ। ਤੇ ਪਹਿਲਾਂ ਮਧਾਣੀ ਸਿੱਧੀਆਂ ਪਾ ਦਈਦੀ ਸੀ, ਹੁਣ ਪੌਣੀ ਵੀ ਪਿਆ ਕਰਨੀ, ਘਿਓ ਵੀ ਕੱਢਣਾ ਪੈਣਾ, ਕਿਉਂਕਿ ਮੀਤ ਮੈਡਮ ਵਾਸਤੇ ਲੱਸੀ ਲੈ ਕੇ ਜਾਂਦੀ ਹੈ। ਤੇ ਇਸ ਵਿੱਚ ਹੁਣ ਆਪਾਂ ਗਾਂ ਸੂਈ ਕਰਕੇ ਇਹਦਾ ਦੁੱਧ ਪਾ ਦਿੰਦੇ ਹੁੰਦੇ ਹਾਂ, ਤਾਂ ਕਰਕੇ ਭਾਂਡਾ ਕੋਈ ਸਹੀ ਨਹੀਂ ਹੁੰਦਾ ਗਾ ਇਹਦੇ ਵਿੱਚ ਰੜਕਦੇ ਕਰਕੇ। ਤੇ ਫਿਰ ਇਹਦੇ ਵਿੱਚ ਦੁੱਧ ਪਾਉਣਾ ਹੁੰਦਾ ਕਰਕੇ ਮੈਂ ਕਹਿ ਸੀ ਚੱਲ ਮੰਮੀ ਨੂੰ ਚੂਰ ਕੇ ਰੜਕ ਜੂਗੀ ਦੁੱਧ ਨੂੰ। ਜੇ ਤਾਂ ਮੰਮੀ ਇੱਥੇ ਹੋਣ ਫਿਰ ਤਾਂ ਮੈਂ ਮੰਮੀ ਨੂੰ ਕਹਿ ਦਿੰਦੀ ਹੁੰਦੀ ਹਾਂ ਵੀ ਘਿਓ ਕੱਢ ਦਿਓ ਜੇ ਮੇਰਾ ਨਾ ਟਾਈਮ ਹੋਵੇ ਤਾਂ। ਮੰਮੀ ਵੀ ਹੈ ਨਹੀਂ ਗੇ ਤਾਂ ਕਰਕੇ। ਉਹ ਇੱਥੇ ਕਿਉਂ ਹੈ ਨਹੀਂ ਗੇ, ਉਹ ਵੀ ਤੁਹਾਨੂੰ ਵੀਡੀਓ ਬਣਾਵਾਂਗੇ ਜੇ ਟਾਈਮ ਲੱਗਿਆ ਤਾਂ, ਉਹ ਵੀ ਤੁਹਾਨੂੰ ਦੱਸਾਂਗੇ ਕਾਰਨ। ਅਤੇ ਆਪਾਂ ਫਿਰ ਦੁੱਧ ਵਾਲੇ ਭਾਂਡੇ, ਦਹੀਂ ਵਾਲੇ, ਸੌਰੀ, ਵੀ ਜਿਹੜੇ ਚਾਹ ਪਾਣੀ ਵਾਲੇ ਹੋ ਗਏ, ਵਿੱਚ ਦਹੀਂ ਦੇ ਮਤਲਬ ਜਿਹਦੇ ਵਿੱਚ ਆਪਾਂ ਜਮਾਉਂਦੇ ਹੁੰਦੇ ਹਾਂ ਭਾਂਡੇ, ਉਸ ਤੋਂ ਬਾਅਦ ਬੱਚਿਆਂ ਦੇ ਦੁੱਧ ਵਾਲੇ ਸੀ, ਪਰਾਤ, ਬਹੁਤ ਜ਼ਿਆਦਾ ਭਾਂਡੇ ਪਏ ਵੈਸੇ। ਅਤੇ ਇੱਕ ਠੰਡੇ ਪਾਣੀ ਨਾਲ ਮਾਂਜੇ ਨਹੀਂ ਜਾਂਦੇ ਭਾਂਡੇ, ਤਾਂ ਕਰਕੇ ਮੈਂ ਸੋਚਿਆ ਵੀ ਚੱਲ ਕੋਈ ਨਾ, ਬਾਅਦ 'ਚ ਕੰਮ ਤਾਂ ਹੁੰਦੇ ਹੀ ਰਹਿਣੇ, ਕੰਮ ਤਾਂ ਮੁੱਕਣੇ ਨਹੀਂ। ਬੱਚਿਆਂ ਦਾ ਹੁੰਦਾ ਥੋੜ੍ਹਾ ਜਿਹਾ ਵੀ ਸਕੂਲੋਂ ਲੇਟ ਨਾ ਹੋ ਜਾਣ, ਕੁਛ ਰਹਿ ਨਾ ਜਾਵੇ ਇਹਨਾਂ ਦਾ। ਕੰਮ ਤਾਂ ਵੀ ਕਿਹੜਾ ਕੋਈ ਨਵੀਂ ਗੱਲ ਆ ਵੀ ਅੱਜ ਕਰ ਲਿਆ ਸਵੇਰੇ ਹੋਣਾ ਨਹੀਂ, ਕੰਮ ਤਾਂ ਹੁੰਦੇ ਹੀ ਰਹਿੰਦੇ ਆ। ਬਾਕੀ ਗਰਮੀ 'ਚ ਤਾਂ ਆਪਾਂ ਨੂੰ ਹੁੰਦਾ ਵੀ ਚਲੋ ਗਰਮੀ ਆ ਹੈ ਨਾ, ਧੁੱਪ ਆ ਗਈ ਆ, ਤਾਂ ਕਰਕੇ ਵੀ ਜਲਦੀ ਜਲਦੀ ਨਿਬੇੜ ਲਈਏ। ਅੱਜ ਕੱਲ੍ਹ ਦੇ ਮੌਸਮ 'ਚ ਤਾਂ ਜਦੋਂ ਮਰਜ਼ੀ ਕੰਮ ਕਰੀ ਜਾਓ, ਦਿਨ ਛੋਟੇ ਹੁੰਦੇ ਆ। ਇਹਨਾਂ ਦੇ ਗਿਆਂ ਤੋਂ ਹੀ ਮੈਂ ਕੱਪੜੇ ਪਾਉਂਦੀ ਹਾਂ ਮਸ਼ੀਨ 'ਚ, ਫਿਰ ਭਾਂਡੇ ਭੂੰਡੇ ਧੋ ਲੈਂਦੀ ਹਾਂ। ਆਟਾ ਊਟਾ ਤਾਂ ਮੇਰਾ ਗੁੰਨ ਕੇ ਰੱਖਿਆ ਹੁੰਦਾ, ਬੁੱਕਰ ਝਾੜੂ ਦਾ ਵੀ। ਬਾਕੀ ਤਾਂ ਸਾਰੇ ਕੁਛ ਕੰਮ ਨਿਬੜ ਜਾਂਦੇ, ਕੁਛ ਜਿਹੜੇ ਰਹਿ ਜਾਂਦੇ ਬਸ ਬਾਅਦ 'ਚ ਕਰਨ ਵਾਲੇ ਹੁੰਦੇ ਆ, ਤਾਂ ਕਰਕੇ ਹੌਲੀ ਹੌਲੀ ਲੱਗੇ ਰਹੀਦਾ, ਕਰ ਲਈਦਾ ਫਿਰ ਕੰਮ। ਇੱਕ ਥੋੜ੍ਹਾ ਜਿਹਾ ਜ਼ੁਕਾਮ ਦਾ ਕਰਕੇ ਹਜੇ ਮੇਰੀ ਆਵਾਜ਼ ਪੂਰੀ ਸਾਫ਼ ਨਹੀਂ ਹੋਈਗੀ, ਗਲਾ ਜਿਹਾ ਹੋ ਜਾਂਦਾ, ਗਰਾਰੇ ਕਰ ਲੈਂਦੇ ਹਾਂ ਤਾਂ ਠੀਕ ਵੀ ਹੋ ਜਾਂਦਾ, ਘਾਲੋਂ ਵੀ ਕਰ ਲਈਦੀ ਆ ਬਸ ਐਵੇਂ ਹੀ। ਜੇ ਤਾਂ ਕਰਦੇ ਰਹੀਏ ਫਿਰ ਤਾਂ ਲਗਾਤਾਰ। ਜਾਂ ਮੈਂ ਵੈਕਸ ਦੀ ਜਿਹੜੀ ਟੋਫੀ ਹੁੰਦੀ ਉਹ ਚੂਸ ਲੈਂਦੀ ਹੁੰਦੀ ਹਾਂ, ਪਰ ਐਤਕੀ ਥੋੜ੍ਹਾ ਠੰਡ ਦਾ ਕਰਕੇ ਹੋ ਜਾਂਦਾ ਨਾ, ਠੰਡੇ 'ਚ ਪਾਣੀ 'ਚ ਹੱਥ ਵੀ ਵੱਜਦੇ ਰਹਿੰਦੇ ਆ, ਉਹਦੇ ਕਰਕੇ ਹੋ ਜਾਂਦਾ। ਸੁਬਾਹ ਉੱਠੇ ਉਦੋਂ ਵੀ ਕਈ ਵਾਰ ਹਵਾ ਹੁਵਾ ਵੱਜ ਜਾਂਦੀ ਹੈ। ਵੈਸੇ ਤਾਂ ਮੈਨੂੰ ਆਦਤ ਹੀ ਹੈ, ਮੈਂ ਆਪਦਾ ਕੋਟੀ ਸਵੈਟਰ ਪਾ ਕੇ ਫਿਰ ਹੀ ਉੱਠਦੀ ਹੁੰਦੀ ਹਾਂ।
ਚਲੋ ਜੀ, ਹੁਣ ਆਪਾਂ ਲੱਗੇ ਘਿਓ ਕੱਢਣ। ਅੱਜ ਵਾਲਾ ਘਿਓ ਕੱਢ ਕੇ ਆਪਣਾ ਅਤੇ ਫਿਰ ਗਰਮ ਕਰ ਲਾਂਗੇ ਉਹਨੂੰ, ਬਾਬੇ ਦੀ ਦੇਗ ਦਾ ਬਣ ਜੂਗਾ ਆਪਣੇ ਦਾ, ਮਿੱਟੀ ਵਾਲੇ ਬਾਬੇ ਦੀ ਜਿਹੜੇ ਆਪਾਂ ਦੇਗ ਬਣਾਉਂਦੇ ਹੁੰਦੇ ਹਾਂ ਗਾਂ ਸੂਈ ਕਰਕੇ। ਅਤੇ ਉਹਦੇ ਕਰਕੇ ਫਿਰ ਉਹਨਾਂ ਟਾਈਮ ਕਿਸੇ ਨੂੰ ਦੁੱਧ ਨਹੀਂ ਦੇਈਦਾ ਆਪਾਂ, ਕੁਛ ਨਹੀਂ, ਯਾਨੀ ਕਿ ਉਹ ਦੁੱਧ ਵਰਤਣਾ ਨਹੀਂ ਹੁੰਦਾ ਗਾ ਜਿਹੜਾ ਆਪਣੇ ਸੱਜਰ ਸੂਏ ਪਸ਼ੂ ਦਾ ਹੁੰਦਾ, ਉਹ ਆਪਾਂ ਕਿਸੇ ਨੂੰ ਨਹੀਂ ਦੇ ਸਕਦੇ ਗੇ। ਉਹ ਦੁੱਧ ਵਰਤੋਂ 'ਚ ਵੀ ਨਹੀਂ ਆਉਂਦਾ, ਕਿਸੇ ਕਿਸੇ ਕੰਮ ਨਹੀਂ ਆਉਂਦਾ, ਬਸ ਕੀ ਖਰਾਬ ਹੋਈ ਜਾਂਦਾ ਰਹਿੰਦਾ। ਕਿਉਂਕਿ ਇੰਨਾ ਦੁੱਧ ਫਿਰ ਆਪਾਂ ਨੂੰ ਪਤਾ ਹੀ ਹੈ ਹੁਣ, ਇੰਨਾ ਤਾਂ ਆਪਾਂ ਖਾ ਪੀ ਵੀ ਨਹੀਂ ਸਕਦੇ ਗੇ। ਅਤੇ ਬਾਕੀ ਮੈਂ ਲੂਹਾ ਦੁੱਧ ਨਹੀਂ ਪੀਂਦੀ ਗੀ, ਮੈਨੂੰ ਸ਼ੁਰੂ ਤੋਂ ਹੀ ਆਦਤ ਆ। ਮੈਨੂੰ ਪਤਾ ਨਹੀਂ ਕਿਉਂ ਇਹ ਸ਼ੁਰੂ ਤੋਂ ਇਹ ਚੀਜ਼ ਨਾਲ ਨਫ਼ਰਤ ਜਿਹੀ ਆ। ਕਿਸੇ ਨੇ ਬੌਲਾ ਖਾ ਲਿਆ ਜਾਂ ਕਿਵੇਂ ਕੋਈ ਦੁੱਧ ਪੀ ਲੈਂਦੇ, ਮੈਨੂੰ ਤਾਂ ਕਈ ਦਿਨ ਹੀ ਵੀਹ ਪੱਚੀ ਦਿਨ ਜਦੋਂ ਹੋ ਜਾਂਦੇ ਪਸ਼ੂ ਸੂਏ ਨੂੰ, ਉਦੋਂ ਦੁੱਧ ਚੰਗਾ ਲੱਗਦਾ। ਨਹੀਂ, ਮੈਂ ਨਹੀਂ ਦੁੱਧ ਨਹੀਂ ਪੀਂਦੀ ਉਸ ਲੂਹੇ ਸੂਏ ਹੋਏ ਪਸ਼ੂ ਦਾ, ਤਾਜ਼ਾ ਸੂਏ ਦਾ। ਨਾ ਮੈਂ ਦੁੱਧ ਪੀਵਾਂ, ਨਾ ਮੈਂ ਦਹੀਂ ਖਾਵਾਂ। ਲੱਸੀ ਤਾਂ ਚਲੋ ਚੰਗੀ ਲੱਗਣੀ ਕੀ, ਮੱਖਣੀ ਵੀ ਮੈਂ ਖਾ ਤਾਂ ਲੈਂਦੀ ਹਾਂ, ਦਾਲ ਸਬਜ਼ੀ 'ਚ ਪਾਉਣੀ ਪੈਂਦੀ ਕਿਉਂਕਿ ਫਿਰ ਆਪਾਂ ਨੂੰ ਬਣਾਉਣੀ ਪੈਂਦੀ ਹੈ ਦੇਗ ਦਾ ਕਰਨਾ ਕਰਕੇ ਘਿਓ ਅਤੇ, ਪਰ ਮੈਨੂੰ ਨਹੀਂ ਚੰਗੀ ਲੱਗਦੀ। ਮੈਂ ਥੋੜ੍ਹੀ ਬਹੁਤੀ ਪਾ ਕੇ ਬਸ ਟਾਈਮ ਪਾਸ ਕਰ ਲੈਂਦੀ ਹਾਂ। ਇੱਥੇ ਦੇਖੋ ਆਪਣੇ ਪੋਚਾ ਮੇਰਾ ਲਾਉਣ ਵਾਲਾ।
ਲਓ ਜੀ, ਕੱਪੜੇ ਪਾਤੇ ਮਸ਼ੀਨ 'ਚ, ਬੱਚਿਆਂ ਦੀ ਡਰੈਸ ਪਾਈ ਸਕੂਲ ਵਾਲੀ। ਤੇ ਪਾਣੀ ਭਰਦੇ ਆਪਾਂ ਨਿੱਘਾ ਮੋਟਰ ਚਲਾ ਕੇ, ਫਿਰ ਨਾ ਤਾਂ ਜ਼ੁਕਾਮ ਲੱਗਿਆ ਪਿਆ ਠੰਡ 'ਚ, ਫਿਰ ਔਖਾ ਹੋ ਜਾਂਦਾ ਜੇ ਕੋਸਾ ਜਾਂਦਾ ਪਾਣੀ, ਨਹੀਂ ਤਾਂ ਕੱਪੜੇ ਵਧੀਆ ਧੋਤੇ ਜਾਂਦੇ ਆ। ਮੈਂ ਸਾਰੇ ਕੇਰਾਂ ਪਾਣੀ ਕੱਢ ਕੇ ਰੱਖ ਲਾਂ ਇਹਨਾਂ ਦਾ। ਕਰਦੇ ਮੋਟਰ ਬੰਦ।
ਆ ਜਿਹੜਾ ਆਪਣਾ ਖਜੂਰ ਦਾ ਝਾੜੂ ਹੈ, ਚਾਰ ਮਹੀਨੇ ਹੋ ਗਏ ਸਮੱਸਿਆ ਨੂੰ, ਪੰਜਵਾਂ ਮਹੀਨਾ ਲੱਗ ਗਿਆ। ਨਾ ਕੋਈ ਤੇਲ ਨਿਕਲਣੀ ਹੈ ਨਾ ਵਾਸਤਾ, ਬਸ ਇਹ ਕਹਿੰਦੇ ਕਾਮਯਾਬ ਨਹੀਂ, ਪਰ ਇਹ ਕਾਮਯਾਬ ਹੈਗਾ। ਸਿੱਧੇ ਪਾਣੀ ਵਿੱਚ ਨਹੀਂ ਇਹਨੂੰ ਬਿਲਕੁਲ ਵੀ ਮਾਰਨਾ ਹੁੰਦਾ, ਫਿਰ ਇਹਨੂੰ ਚਾਹੇ ਕੱਚੇ 'ਚ ਮਾਰ ਲਓ, ਪੱਕੇ 'ਚ ਮਾਰ ਲਓ, ਬਹੁਤ ਵਧੀਆ ਮਿੱਟੀ ਸਕਦਾ।
ਉਹ ਲਿਆਈ ਸੀ।
ਅਤੇ ਅੰਦਰ ਜਿਹੜਾ ਸੁੰਬਰਦੇ ਉਹ ਲੰਬਾ ਇੱਦੋਂ ਵੀ ਆ, ਕਿਉਂਕਿ ਹੁਣ ਕੱਸਦੇ ਅਤੇ ਮੈਂ ਉਹਦੇ ਨਾਲ ਅੰਦਰ ਬਾਹਰ ਸੁੰਬਰ ਲੈਂਦੀ ਹਾਂ। ਕਈ ਵਾਰ ਜਦੋਂ ਮੈਨੂੰ ਕਾਹਲੀ ਹੁੰਦੀ ਹੈ, ਫਿਰ ਉਹਦੇ ਨਾਲ ਟਾਈਮ ਲੱਗ ਜਾਂਦਾ, ਕਿਉਂਕਿ ਕਰੜਾ ਬਹੁਤ ਹੋਇਆ ਪਿਆ, ਮਿੱਟੀ ਬਹੁਤ ਵਧੀਆ ਕੱਢਦਾ। ਅਤੇ ਫਿਰ ਮੈਂ ਉਹਨੂੰ ਫਿਰ ਉਹਦੇ ਨਾਲ ਫਰਸ਼ ਫਰਸ਼ 'ਤੇ ਬਾਹਰ ਜਿਹਦੇ ਆਪਣੇ ਲੋਫਟਾ ਲੱਗੀ ਉੱਥੋਂ ਵੀ ਸੁੰਬਰ ਲੈਂਦੀ ਹੁੰਦੀ ਹਾਂ। ਇਹਨੂੰ ਤਾਂ ਮੈਂ ਕੱਚੇ ਥਾਈਂ ਬਾਹਰ ਗਲੀ 'ਚ ਹੀ ਉੱਥੋਂ ਤੋਂ ਵੀ ਸੁੰਬਰ ਲੈਂਦੀ ਹਾਂ, ਗਰਮੀ ਦਾ ਵੀ ਸੁੰਬਰਦੀ ਰਹਿੰਦੀ, ਕਿਉਂਕਿ ਬੋਕਰਾਂ ਦਾ ਤੁਹਾਨੂੰ ਪਤਾ ਹੀ ਹੈ ਮਹਿੰਗੀ ਕਿੰਨੀ ਆਉਂਦੀ ਹੈ ਅਤੇ ਟਾਈਮ ਇੰਨਾ ਕੱਢਦੀਆਂ ਨਹੀਂ ਹੈਗੀਆਂ, ਉਹਦੀ ਘਸ ਜਾਂਦੀਆਂ ਥੋੜ੍ਹੇ ਟਾਈਮ ਬਾਅਦ। ਇਹ ਕਾਫੀ ਟਾਈਮ ਕੱਢ ਗਿਆ, ਚਾਰ ਮਹੀਨੇ ਹੋ ਗਏ ਆ। ਹੁਣ ਸਰਦੀਆਂ 'ਚ ਇੱਕ ਬੁੱਕਰ ਆਪਾਂ ਨੂੰ ਲਿਆਉਣੀ ਪੈਣੀ ਹੈ, ਕਿਉਂਕਿ ਕਈ ਵਾਰ ਹੁਣ ਮੈਂ ਕੱਚੇ ਵਿਹੜੇ 'ਚ ਬੋਕਰ ਵੀ ਮਾਰ ਦਿੰਦੀ, ਕਿਉਂਕਿ ਜ਼ਿਆਦਾ ਮਿੱਟੀ ਜਿਹੀ ਹੋਈ ਪਈ ਉੱਥੇ, ਉੱਫਣਿਆ ਜਿਹਾ ਪਿਆ। ਟਰੈਕਟਰ ਉਦੋਂ ਆਉਂਦੇ ਜਾਂਦੇ ਰਹੇ, ਉਹਦੇ ਕਰਕੇ ਫਿਰ ਬਾਅਦ 'ਚ ਮੈਂ ਪਾਣੀ ਵੀ ਨਹੀਂ ਛਿੜਕ ਸਕਦੀ। ਅਤੇ ਪੈਰਾਂ ਨਾਲ ਫਿਰ ਗਿੱਲਾ ਅੰਦਰ ਵੀ ਆਈ ਜਾਂਦਾ ਮਿੱਟੀ ਲੱਗ ਲੱਗ ਕੇ। ਉਹਦੇ ਕਰਕੇ ਹੁਣ ਬੋਕਰ ਲਿਆਵਾਂਗੇ, ਕਿਉਂਕਿ ਧੁੰਦਾਂ ਪੈਣ ਲੱਗ ਪੈਂਦੀਆਂ, ਧੁੰਦ 'ਚ ਫਿਰ ਇਹਨੇ ਠੀਕ ਨਹੀਂ ਹੋਣਾ ਝਾੜੂ ਨੇ, ਇਹ ਅੰਦਰ ਅੰਦਰ ਹੀ ਠੀਕ ਰਹਿੰਦਾ। ਅਤੇ ਜਦੋਂ ਧੁੱਪਾਂ ਪੈਣ ਲੱਗ ਗਈਆਂ ਉਦੋਂ ਆਪਣਾ ਬਸ ਫਿਰ ਮੈਂ ਦੋ ਲਿਆਈ ਸੀ ਮੱਸਿਆ ਤੋਂ, ਬਜੀਦਪੁਰ ਸਾਹਿਬ ਤੋਂ। ਅਤੇ ਹੁਣ ਇੱਕ ਸਮਝ ਲਓ ਇਹ ਘਸ ਚੱਲਿਆ, ਹਜੇ ਪੂਰਾ ਵੀ ਨਹੀਂ ਘਸਿਆ ਗਾ, ਯਾਨੀ ਕਿ ਮਹੀਨਾ ਹਜੇ ਹੋਰ ਆਰਾਮ ਨਾਲ ਨਿਕਲ ਸਕਦਾ। ਲੰਬਾ ਵੀ ਕਾਫੀ ਹੁੰਦਾ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਜੀ ਢੂੰਆਂ ਹੁਣ ਹਰੇਕ ਦੀਆਂ ਦੁਖਦੀਆਂ ਹੀ ਆ, ਚਲੋ ਕਿਸੇ ਦੀ ਨਹੀਂ ਵੀ ਦੁਖਦੀ ਭੈਣ ਭਰਾ ਜੀ। ਆਹ ਦੇਖੋ ਜੀ ਕਿੰਨੀ ਵਧੀਆ ਮਿੱਟੀ ਲੈ ਕੇ ਚੱਲਿਆ। ਬੋਕਰ ਨਾਲ ਤਾਂ ਉੱਪਰੋਂ ਉੱਪਰੋਂ ਫਰਸ਼ ਤੋਂ ਇਹ ਤੋਂ ਸੁੰਬਰਿਆ ਜਾਂਦਾ, ਪਰ ਚੰਗੀ ਤਰ੍ਹਾਂ ਇੰਨੀ ਤਰ੍ਹਾਂ ਚੰਗੀ ਤਰ੍ਹਾਂ ਨਹੀਂ ਮਿੱਟੀ ਜਾਂਦੀ ਗੀ। ਇਹਦੇ ਨਾਲ ਬਹੁਤ ਵਧੀਆ ਸੁੰਬਰਿਆ ਜਾਂਦਾ, ਬਹੁਤ ਹੀ ਵਧੀਆ ਝਾੜੂ ਲੱਗਦਾ। ਪਰ ਮੈਂ ਇਹਨੂੰ ਪਾਣੀ 'ਚ ਬਹੁਤ ਜ਼ਿਆਦਾ ਬਚਾਅ ਰੱਖਦੀ ਹਾਂ, ਪਾਣੀ 'ਚ ਲੱਗਣ ਨਹੀਂ ਦਿੰਦੀ। ਜੇ ਕਿਤੇ ਪਾਣੀ 'ਚ ਲੱਗ ਵੀ ਜਾਏ ਤਾਂ ਧੁੱਪੇ ਰੱਖ ਦਿੰਦੀ ਹਾਂ, ਕਿਉਂਕਿ ਬਾਹਲਾ ਨਹੀਂ ਮੈਂ, ਕਿਉਂਕਿ ਜਿੱਥੇ ਖੜ੍ਹਾ ਹੁੰਦਾ ਪਾਣੀ ਉੱਥੇ ਮੈਂ ਮਾਰਦੀ ਨਹੀਂ, ਛੱਡ ਜਾਂਦੀ ਹੁੰਦੀ ਹਾਂ, ਬੋਕਰ ਨਾਲ ਬਾਅਦ 'ਚ ਕਰ ਦਿੰਦੀ ਹੁੰਦੀ ਹਾਂ, ਠੀਕ ਹੈ। ਤਾਂ ਕਰਕੇ ਫਿਰ ਇਹ ਨਹੀਂ ਤਾਂ ਖਰਾਬ ਹੋ ਜਾਂਦਾ। ਚੀਜ਼ ਦੀ ਹੰਢਾਈ ਵੀ ਥੋੜ੍ਹੀ ਜਿਹੀ ਆਪਣੇ ਸਿਰ 'ਤੇ ਹੁੰਦੀ ਹੈ ਜੀ, ਜੇ ਆਪਾਂ ਚੀਜ਼ ਨੂੰ ਸਾਂਭ ਕੇ ਰੱਖਾਂਗੇ ਤਾਂ, ਹੈ ਨਾ। ਜੇ ਅਣਗਹਿਲੀ ਜਿਹੀ ਕਰਨ ਲੱਗ ਜਾਈਏ ਫਿਰ ਤਾਂ ਇਹਨੇ ਵੀ ਹੁਣ ਨੂੰ ਮਹੀਨਾ ਕੁ ਕੱਢਣਾ ਸੀਗਾ, ਇੰਨਾ ਟਾਈਮ ਨਹੀਂ ਕੱਢਦਾ ਸੀ। ਪਹਿਲਾਂ ਵੀ ਲਿਆਈ ਸੀ ਉਦੋਂ ਵੀ ਮੈਂ ਕਾਫੀ ਟਾਈਮ ਸਾਲ ਦੇ ਨੇੜੇ ਕੱਢ ਲਿਆ ਸੀ ਦੋ ਝਾੜੂਆਂ ਨਾਲ। ਅਤੇ ਫਿਰ ਬਸ ਇਹੋ ਜਿਹਾ ਟਾਈਮ ਬਣਿਆ ਕਿ ਮੱਸਿਆ 'ਤੇ ਉੱਥੇ ਜਾਈ ਨਹੀਂ ਗਿਆ, ਉੱਥੇ ਲਿਆਉਂਦੀ ਹੁੰਦੀ ਹਾਂ। ਇੱਥੋਂ ਪਿੰਡ ਤੋਂ ਤਾਂ ਮਿਲਦੇ ਨਹੀਂ ਗੇ, ਸ਼ਹਿਰ ਮੈਂ ਜਾਂਦੀ ਨਹੀਂ ਹੈਗੀ, ਕਿਤੇ ਬੱਚਿਆਂ ਦੀ ਮੀਟਿੰਗ 'ਤੇ ਜਾਂਦੇ ਹਾਂ, ਨਹੀਂ ਆਪਾਂ ਕਦੇ ਗਏ ਹੀ ਨਹੀਂ ਸ਼ਹਿਰ ਤਾਂ, ਘਰ ਹੀ ਹੁੰਦੇ ਹਾਂ ਬਸ। ਜੇ ਆਪ ਜਾਈਏ ਆਈਏ ਫਿਰ ਤਾਂ ਚਲੋ ਇਹਨਾਂ ਚੀਜ਼ਾਂ ਦਾ ਬੁੜੀਆਂ ਨਹੀਂ ਹੁੰਦਾ ਹੈ ਨਾ, ਫਿਰ ਤਾਂ ਅਗਲਾ ਲੈ ਆਉਂਦਾ ਵੀ ਮੈਂ ਵਰਤਣੀ ਆਹ ਚੀਜ਼ ਹੈ ਨਹੀਂ ਗੀ, ਆਹ ਚੀਜ਼ ਹੈ ਨਹੀਂ ਗੀ। ਉਹ ਕਰਕੇ ਆਪਾਂ ਗਏ ਹੈ ਨਹੀਂ ਕਿਤੇ। ਮੱਸਿਆ 'ਤੇ ਜਦੋਂ ਗਏ ਸੀ ਅਤੇ ਉਦੋਂ ਫਿਰ ਮੈਂ ਪਹਿਲਾਂ ਮੈਨੂੰ ਯਾਦ ਸੀ, ਮੈਂ ਕਿਹਾ ਮੈਂ ਦੋ ਝਾੜੂ ਜ਼ਰੂਰ ਲੈ ਕੇ ਆਉਣੇ ਆ। ਇਹ ਮੈਨੂੰ ਕਹਿਣ ਲੱਗੇ, ਕਹਿੰਦੇ ਮੱਸਿਆ 'ਤੇ ਨਹੀਂ ਜਾਣਾ, ਤੁਸੀਂ ਝਾੜੂ ਲੈਣ ਹੀ ਜਾਣਾ। ਦੇਖੋ ਹੁਣ ਜਿਹੜੇ ਆਪਾਂ ਨੇ ਵਰਤਣ ਵਾਲੀ ਚੀਜ਼ ਹੁਣ ਤਾਂ ਉਹ ਤਾਂ ਆਪਾਂ ਨੂੰ ਹੀ ਪਤਾ ਹੁੰਦਾ ਹੈ ਨਾ। ਬੋਕਰ ਤਾਂ ਜਲਦੀ ਘਸ ਜਾਂਦੀ, ਆਪਾਂ ਆਪ ਹੀ ਔਖੇ ਹੁੰਦੇ ਹਾਂ ਫਿਰ। ਜਗ੍ਹਾ ਕਿਉਂਕਿ ਬਹੁਤ ਬਣ ਜਾਂਦੀ ਸੀ, ਤਿੰਨ ਵਿਹੜੇ ਵਾਂਗੂ ਬਣ ਜਾਂਦਾ ਮੈਨੂੰ ਸੁੰਬਰਨ ਨਾਲ। ਅਤੇ ਇੰਨਾ ਫਿਰ ਆਪਾਂ ਬੈਠ ਕੇ ਵੀ ਨਹੀਂ ਸਾਰਾ ਸੁੰਬਰ ਸਕਦੇ। ਥੋੜ੍ਹਾ ਬਹੁਤਾ ਥਾਂ ਤਾਂ ਬੈਠ ਕੇ ਸੁੰਬਰਿਆ ਜਾਂਦਾ, ਇੰਨਾ ਨਹੀਂ ਨਾ ਸੁੰਬਰਿਆ ਜਾਂਦਾ ਗਾ। ਅਤੇ ਫਿਰ ਜੇ ਇੰਨੇ ਸੁੰਬਰਨ ਲੱਗ ਜੇ, ਸੁੰਬਰ ਵੀ ਲਵਾਂਗੇ ਤਾਂ ਲੱਤਾਂ ਦੁਖਣ ਲੱਗ ਜਾਂਦੀਆਂ, ਹੋਰ ਕੋਈ ਕੰਮ ਨਹੀਂ ਹੋਣਾ ਫਿਰ। ਤਾਂ ਕਰਕੇ ਆਪਣੇ ਪਿੰਡ ਅਖੰਡ ਪਾਠ ਸਾਹਿਬ ਦਾ ਭੋਗ ਆ, ਉੱਥੇ ਬਾਬਾ ਜੀ ਬੋਲ ਰਹੇ ਆ।
ਪਾਣੀ ਵਾਸਤੇ ਵੀ ਐਂ ਕਹਿੰਦੇ ਆ। ਉਹਨਾਂ ਦਾ ਵੀ ਪਰਿਵਾਰ ਜਿਹੜਾ ਵਾ ਤੇ ਉਹਨਾਂ ਨਾਲ ਬਾਹਰੋਂ ਆਉਣਾ ਤਾਂ ਉਹਨਾਂ ਨੇ ਲੇਟ ਸੀ ਤੇ ਉਹ ਹੋ ਗਿਆ ਸੀ। ਮੈਂ।